ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ, ਟੋਟਲ ਪੰਜ ਪਸ਼ੂ ਤੁਹਾਨੂੰ ਦਿਖਾਉਣੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਤੇ ਨਾਮ ਦੱਸ ਦਿਓ ਕਰੀ ਫਿਰ ਆਪਣਾ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਪਚਾਨਵੇਂ ਨੌ ਦੋ ਤਿੰਨ ਚੌਂਹਠ ਦੋ ਸੌ ਨੌ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਵੀਰ ਜੀ ਚਾਰ ਆ?
ਅੱਜ ਭਾਈ ਚਾਰ ਮੱਝਾਂ ਜੀ ਤੇ ਇੱਕ ਵੈੜ ਜੀ।
ਅੱਛਾ, ਤੇ ਸੂਈਆਂ ਕਿੰਨੀਆਂ, ਗੱਭਣਾਂ ਕਿੰਨੀਆਂ?
ਹਾਂਜੀ। ਸੂਈਆਂ ਭਾਜੀ ਤਿੰਨ ਮੱਝਾਂ ਸੂਈਆਂ ਜੀ, ਇੱਕ ਮੱਝ ਸੂਣ ਵਾਲੀ ਹੈ ਝੋਟੀ ਤੇ ਇੱਕ ਵੈੜ ਸੂਣ ਵਾਲੀ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਜਿਹੜੀਆਂ ਵਾ ਦੋ ਗੱਭਣਾਂ ਤੇ ਤਿੰਨ ਸੂਈਆਂ ਹਨਾ?
ਹਾਂ, ਤਿੰਨ ਸੂਈਆਂ ਜੀ। ਹਾਂਜੀ
ਸੂਈਆਂ ਦਾ ਇਹ ਆ ਕਿ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਸੂਈਆਂ ਦੀ ਕਿ ਆਪਣੀ ਚਵਾਈ ਕਰਕੇ ਬੰਦਾ ਲੈ ਜਾਂਦਾ ਵਾ, ਆਪਣੀ ਤਸੱਲੀ ਕਰਕੇ ਲੈ ਜਾ।
ਹਾਂਜੀ ਬਿਲਕੁਲ ਬਿਲਕੁਲ ਭਾਜੀ, ਸਹੀ ਹੈ ਗੱਲ। ਪਤਾ ਕਿਉਂ, ਜਿਹਨੇ ਵੇਖੋ ਪੈਸੇ ਖਰਚਣੇ ਆ ਉਹਨੂੰ ਮਾਲ, ਚਲੋ ਅਸੀਂ ਤੇ ਪਿੱਛੋਂ ਵਪਾਰੀ ਬੰਦੇ ਆ ਹਨਾ, ਅਸੀਂ ਤੇ ਮੰਨ ਲਓ ਗੱਭਣ ਮਿਲ ਗਿਆ ਗੱਭਣ ਵੀ ਲੈ ਲੈਣੀ, ਸੂਈ ਮਿਲ ਗਈ।
ਹਾਂਜੀ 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 ਹਾਂਜੀ
ਵੈਸੇ ਚਲੋ ਘਰ ਵਾਲੇ ਵੀਰ ਵਿਚਾਰਿਆਂ ਨੂੰ ਹੁੰਦਾ ਵੀ ਸੂਇਆ ਹੀ ਡੰਗਰ ਕਿ ਨਹੀਂ, ਕਿਸੇ ਨੇ ਇੱਕ ਅੱਧਾ ਡੰਗਰ ਲੈਣਾ ਹੁੰਦਾ, ਪਤਾ ਨਹੀਂ ਕਿੱਦਾਂ ਪੈਸੇ ਕੀਤੇ ਹੁੰਦੇ ਆ।
ਹਾਂਜੀ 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 ਹਾਂਜੀ
ਸਹੀ ਆ ਭਾਜੀ ਕਿ ਨਹੀਂ? ਤੇ ਆਪਣੀ ਤੇ ਇਹ ਹੱਥ ਜੋੜ ਕੇ ਬੇਨਤੀ ਆ ਵੀ ਮੰਨ ਲਓ ਜਿੰਨੇ ਵੀ ਵੀਰ ਆ ਦੋ ਟਾਈਮ ਚੋ ਕੇ, ਮੰਨ ਲਓ ਇਹ ਨਹੀਂ ਕਿਸੇ ਦੇ ਕੋਲੋਂ, ਮੇਰੇ ਘਰੋਂ ਵੀ ਦੋ ਟਾਈਮ ਚੋ ਕੇ ਤੇ ਡੰਗਰ ਫੇਰ ਖੜਿਆ ਕਰ।
ਹਾਂਜੀ ਹਾਂਜੀ ਹਾਂਜੀ। ਆਹੋ, ਜਿਹੜਾ ਆਪਣੀ ਤਸੱਲੀ ਕਰਕੇ ਹਨਾ, ਕਿਸੇ ਦੀ ਨਾ ਕੋਈ ਗਰੰਟੀ ਤੇ ਰਹਿਣ, ਨਾ ਕਿਸੇ ਦੀ ਜ਼ਿੰਮੇਵਾਰੀ ਤੇ ਰਹਿਣਾ, ਕੁਛ ਆਪਣੀ ਸਮਝ ਨਾਲ ਵੇਖ ਕੇ ਖੜਨ।
ਠੀਕ ਹੈ, ਬਸ ਬਸ ਠੀਕ ਹੈ ਨੀ। ਹਾਂਜੀ ਹਾਂਜੀ। ਤੇ ਬਾਕੀ ਭਾਜੀ ਇਹ ਆ ਵੀ ਚਲੋ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ ਆਪਣੇ ਕੋਲ ਤੇ ਨਹੀਂ ਕਦੀ ਕਿਸੇ ਨੇ ਚੋ ਕੇ ਖੜਿਆ।
ਚਲੋ ਖੜਨਾ ਤੇ ਚੌਕੇ ਚਾਹੀਦਾ ਵਾ।
ਵੈਸੇ ਖੜਨਾ ਚੋ ਕੇ ਚਾਹੀਦਾ, ਮੈਂ ਗੱਲ ਕਰਨ ਲੱਗਾ ਤੁਹਾਡੇ ਨਾਲ ਵੈਸੇ ਹੀ ਵੀ ਆਪਣੇ ਕੋਲ ਤਾਂ ਨਹੀਂ, ਵੇਖ ਲਓ ਵੀ ਕਦੀ ਕਿਸੇ ਨੇ ਚੋ ਕੇ ਖੜਿਆ।
ਹਾਂਜੀ ਹਾਂਜੀ
ਪਰ ਇਹ ਹੈਗੀ ਹੈ ਗੱਲ, ਆਪਾਂ ਇਹ ਕਹਿ ਦਿੰਦੇ ਵੀ ਜੇ ਸਾਡੇ ਡੰਗਰ 'ਚ ਨੁਕਸ ਹੋਵੇ ਅਸੀਂ ਕਿਰਾਏ ਸਮੇਤ ਵਾਪਸ ਕਰਨ ਨੂੰ ਤਿਆਰ ਆ।
ਹਾਂਜੀ ਹਾਂਜੀ। ਅੱਛਾ।
ਮੰਨ ਲਓ ਸਹੀ ਹੈ ਨਾ ਭਾਈ, ਜੇ ਬੰਦਾ ਵਿਸ਼ਵਾਸ ਕਰਦਾ ਏ ਤੇ ਮੰਨ ਲਓ ਉਹਦੇ ਨਾਲ ਮੰਨ ਲਓ ਉਹਨੂੰ ਦੱਸੋ ਸੱਚ ਨਾ।
ਹਾਂਜੀ ਹਾਂਜੀ
ਤੇ ਬਾਕੀ ਆਪਣੀ ਇਹ ਬੇਨਤੀ ਜ਼ਰੂਰੀ ਆ ਕਿ ਜਿੱਥੋਂ ਵੀ ਡੰਗਰ ਲੈਂਦੇ ਜੇ ਮੇਰੇ ਵੀਰ, ਦੋ ਟਾਈਮ ਚੋ ਕੇ ਤੇ ਫਿਰ ਲਓ।
ਹਾਂਜੀ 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 ਹਾਂਜੀ। ਭਾਵੇਂ ਤੁਹਾਡੇ ਘਰੋਂ ਆ ਤੇ ਭਾਵੇਂ ਕਿਤੇ ਵੀ।
ਨਹੀਂ ਨਹੀਂ, ਮੈਂ ਕਹਿੰਦਾ ਵੀ ਪਹਿਲ ਦੇ ਆਧਾਰ ਤੇ ਮੇਰੇ ਘਰੋਂ ਦੋ ਟਾਈਮ ਚੋ ਕੇ ਖੜੋ, ਕਿਸੇ ਵੀਰ ਦੀ ਗੱਲ ਬਾਅਦ ਦੀ ਆ।
ਹਾਂਜੀ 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 ਹਾਂਜੀ
ਸਹੀ ਆ ਕਿ ਨਹੀਂ? ਆਹੋ, ਕੋਈ ਵੀਰ ਇਹ ਨਾ ਕਵੇ ਵਪਾਰੀ ਵੀਰ ਬਗੀਚਾ ਵੀਰ ਕੀ ਕਹਿਣ ਡਿਆ ਹਨਾ।
ਹਾਂਜੀ।
ਆਪਾਂ ਇਹ ਕਹਿੰਦੇ ਵੀ ਦੋ ਟਾਈਮ ਚੋ ਕੇ ਖੜੋ। ਮੇਰੇ ਕਹਿਣ ਦਾ ਭਾਵ ਦੱਸਾਂ ਕੀ ਆ ਹਰਪ੍ਰੀਤ ਭਾਜੀ, ਮੰਨ ਲਓ ਅੱਜ ਆ, ਮੰਨ ਲਓ ਮੈਂ ਵੀਡੀਓ ਬਣਾਉਣ ਡਿਆ ਨਾ, ਸਹੀ ਮੈਂ ਤੁਹਾਨੂੰ ਗੱਲ ਦੱਸਦਾ, ਅੱਜ ਮੇਰੇ ਡੰਗਰ ਤਿੰਨ ਚਾਰ ਵਜੇ ਦੇ ਚੋਏ ਆ ਮਨੇਰ ਦੇ, ਹਨਾ ਭਾਜੀ।
ਇਹ ਆ ਵੀ। ਹਾਂਜੀ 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 ਹਾਂਜੀ
ਤੇ ਸ਼ਾਮਾਂ ਨੂੰ ਮੇਰੇ ਘਰ ਵੀ ਚਾਰ ਵਜੇ ਡੰਗਰ ਚੋਣ ਆ ਜਾਂਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ
ਮੇਰੀ ਮਹੀਂ ਨੇ ਦੁੱਧ ਮੰਨ ਲਓ ਚਾਰ ਕਿੱਲੋ ਵੀ ਦੇ ਦਿੱਤਾ ਹਨਾ, ਸਹੀ ਹੈ, ਚਾਰ ਵਜੇ ਤੋਂ ਚਾਰ ਵਜੇ ਤੱਕ ਹਨਾ।
ਹਾਂਜੀ ਹਾਂਜੀ
ਤੇ ਕੱਲ ਨੂੰ ਵਿਚਾਰੇ ਗਾਹਕਾਂ ਨੇ ਸਵੇਰੇ ਛੇ ਸੱਤ ਵਜੇ ਆਉਣਾ, ਉਹਨੇ ਸਵੇਰੇ ਛੇ ਕਿੱਲੋ ਦੁੱਧ ਦੇ ਦੇਣਾ ਮੈਂ ਨੇ, ਉਹਨਾਂ ਕਹਿਣਾ ਵਾਕਿਆ ਦੁੱਧ ਦਸ ਕਿੱਲੋ ਹੈਗਾ ਏ, ਪਰ ਉਹ ਮਹੀਂ ਦੇ ਥੱਲੇ ਦਸ ਕਿੱਲੋ ਦੁੱਧ ਨਹੀਂ ਹੋਣਾ, ਉਹਦੇ ਥੱਲੇ ਦੁੱਧ ਹੋਣਾ ਇਹੋ ਸੱਤ ਸਾਢੇ ਸੱਤ ਕਿੱਲੋ ਅੱਠ ਵਜੇ।
ਹਾਂਜੀ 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 ਹਾਂਜੀ। ਅੱਠ ਹੋ ਜਾਊਗਾ ਵੱਧ ਤੋਂ ਵੱਧ ਹਨਾ।
ਕਿਉਂਕਿ ਇਹ ਗੱਲਾਂ ਮੰਨ ਲਓ ਆਪਣਾ ਗਾਹਕਾਂ ਵੀਰਾਂ ਨੂੰ ਦੱਸਣ ਵਾਲੀਆਂ ਵੀ ਜਿੱਥੋਂ ਵੀ ਲੈਂਦੇ ਟਾਈਮੋ ਟਾਈਮ ਦੋ ਟਾਈਮ ਚੋ ਕੇ ਡੰਗਰ।
ਹਾਂਜੀ ਹਾਂਜੀ। ਆਪਣੇ ਟਾਈਮੋ ਟਾਈਮ ਬਿਲਕੁਲ, ਇੱਕ ਟਾਈਮ ਖਾਲੀ ਕਰ ਲਓ ਬਿਲਕੁਲ,
ਹਾਂ ਬਿਲਕੁਲ, ਹਾਂ ਇੱਕ ਟਾਈਮ ਖਾਲੀ ਕਰਕੇ ਤੇ ਸਵੇਰ ਤੇ ਸ਼ਾਮ ਨੂੰ ਚੋ ਕੇ ਤੇ ਦੋ ਟਾਈਮ।
ਬਾਕੀ ਆਪਣੀ ਦੂਸਰੇ ਅਗਲੇ ਉਸੇ ਟਾਈਮ ਚੋਲੋ ਤੇ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ, ਪਤਾ ਲੱਗ ਜਾਂਦਾ, ਕਿਉਂਕਿ ਵੇਖੋ ਜਿਹਨੇ ਪੈਸੇ ਦੇਣੇ, ਜੇ ਨੋਟ ਪਾਟਾ ਆਇਆ ਨਾ, ਅਸੀਂ ਉਸ ਵੇਲੇ ਕੱਢ ਕੇ ਕਹਿਣਾ ਭਾਈ ਤੁਹਾਡਾ ਨੋਟ ਪਾਟਾ ਜੀ।
ਹਾਂਜੀ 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 ਹਾਂਜੀ
ਹਰਪ੍ਰੀਤ ਵੀ ਸਹੀ ਆ ਕਿ ਨਹੀਂ? ਤੇ ਜੇ ਮੰਨ ਲਓ ਸਾਡੇ ਦੁੱਧ 'ਚ ਨੁਕਸ ਹੋਇਆ, ਤੇ ਘੱਟ ਹੋਇਆ ਤੇ ਉਹਨਾਂ ਵੀ ਹਾਂ ਬਸ।
ਹਾਂਜੀ ਹਾਂਜੀ। ਤੇ ਫਿਰ ਅਗਲੇ ਨੇ ਵੀ ਕਹਿਣਾ ਵੀ ਭਾਜੀ ਆਹ ਗੱਲ।
ਬਾਕੀ ਫਿਰ ਜਿਹੜੀ ਉਹਨੇ ਵੀਰ ਨੇ ਆਪਾਂ ਨੂੰ ਸਾਈ ਪਾਈ ਆ, ਉਹ ਸਾਡਾ ਫਰਜ਼ ਬਣਦਾ ਏ ਵੀ ਉਹਦੀ ਸਾਈ ਮੋੜੀਏ, ਤੇ ਉਹਨੂੰ ਤੇਲ ਦਾ ਖਰਚਾ ਵੈਸੇ ਦੇਣਾ ਚਾਹੀਦਾ ਸੌ ਪੰਜਾਹ ਰੁਪਈਆ ਚਾਹੀਦਾ ਕਿ ਨਹੀਂ ਭਾਜੀ?
ਹੂੰ ਹੂੰ। ਹਾਂਜੀ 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 ਹਾਂਜੀ। ਠੀਕ ਆ। ਬਾਕੀ ਇਹ ਆ ਵੀ ਜਿਹੜੀਆਂ ਵੀ ਕੋਈ ਗੱਲਾਂ ਹੋਣ, ਅਗਲੇ ਨੂੰ ਦੱਸ ਦੋ, ਅਗਲੇ ਨੂੰ ਵਾਰਾ ਖਾਵੇ ਤੇ ਲਵੇ, ਕਿ ਨਹੀਂ ਵਾਰਾ ਖਾਂਦੀ ਤਾਂ ਨਾ ਲਵੇ।
ਨਹੀਂ ਭਾਜੀ, ਗੱਲ ਹਾਂ ਤੁਹਾਡੀ ਬਿਲਕੁਲ ਸਿਆਣੀ ਆ। ਪਹਿਲੀ ਗੱਲ ਆ ਵੀ ਅਗਲੇ ਦਾ ਮੰਨ ਲਾ ਟਾਈਮ ਖਰਾਬ ਕਰਨ ਨਾਲੋਂ ਆਪਣਾ ਵੀ ਕਰਨ ਨਾਲੋਂ ਉਹਨੂੰ ਪਹਿਲਾਂ ਦੱਸ ਦੇ ਵੀ ਇਹ ਆਹ ਕਮੀ ਹੈਗੀ ਆ।
ਹਾਂਜੀ ਹਾਂਜੀ
ਹੁਣ ਆਪਾਂ ਭਲਾ ਭਾਜੀ ਮਾਲ ਵੇਚਣ ਡੇ ਆ, ਤੁਸੀਂ ਸਾਡੇ ਵੱਡੇ ਭਰਾ ਜੇ ਨਾ, ਮੰਨ ਲਓ ਖੁਸ਼ੀ ਹੁੰਦੀ ਜਦੋਂ ਕੋਈ ਵੀਰ ਡੰਗਰ ਖੜ ਕੇ ਤੁਹਾਨੂੰ ਫੋਨ ਕਰਦਾ ਏ ਵੀ ਭਾਜੀ ਵਧੀਆ ਡੰਗਰ ਨਿਕਲਿਆ ਹਨਾ।
ਹਾਂਜੀ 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 ਹਾਂਜੀ।
ਬਾਕੀ ਚਲੋ ਅਸੀਂ ਵੀ ਕਿਹੜੇ ਰੱਬ ਆ, ਅਸੀਂ ਵੀ ਪਿੱਛੋਂ ਹੀ ਲਿਆਉਂਦੇ ਆ, ਹੋ ਜਾਂਦੀਆਂ ਸਾਡੇ ਡੰਗਰ ਵੀ ਚਲੋ ਕਿਤੇ ਮਾੜਾ ਨਿਕਲ ਹੀ ਆਉਂਦਾ, ਆਪਾਂ ਇਹ ਨਹੀਂ ਕਹਿੰਦੇ ਵੀ ਮੰਨ ਲਓ ਇਹ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਉਹ ਗਲਤੀਆਂ ਤਾਂ ਚਲੋ ਹੋ ਹੀ ਜਾਂਦੀਆਂ ਸਾਰਿਆਂ ਕੋਲੋਂ। ਹੂੰ। ਹਾਂਜੀ ਹਾਂਜੀ ਹਾਂਜੀ
ਮੰਨ ਲਓ ਅਸੀਂ ਘਰ ਤੇ ਬਣਾਈਆਂ ਨਹੀਂ, ਸਾਨੂੰ ਵੀ ਪਿੱਛੋਂ ਹੀ ਮਿਲਦੀਆਂ।
ਹਾਂਜੀ
ਪਰ ਇਹ ਹੈਗਾ ਵੀ ਜੇ ਸਾਨੂੰ ਨੁਕਸ ਦਾ ਪਤਾ ਨਾ, ਸਾਨੂੰ ਦੱਸਣਾ ਚਾਹੀਦਾ ਹੈ।
ਹਾਂਜੀ। ਉਹ ਦੱਸ ਦੇਣਾ ਚਾਹੀਦਾ ਵਾ, ਜੇ ਕਈ ਵਾਰੀ ਕੁਦਰਤੀ ਹੋ ਜੇ ਤੇ ਹੋ ਜੇ, ਉਹ ਵੱਖਰੀ ਗੱਲ ਆ।
ਹਾਂਜੀ ਹਾਂਜੀ, ਕੁਦਰਤੀ ਹੋ ਜੇ। ਹਾਂਜੀ ਹਾਂਜੀ, ਸਹੀ ਹੈ ਕਿ ਨਹੀਂ ਭਾਜੀ?
ਹਾਂਜੀ ਹਾਂਜੀ। ਤੇ
ਤੇ ਬਾਕੀ ਚਲੋ ਅਸੀਂ ਇਹ ਕਹਿੰਦੇ ਆ ਵੀ ਮਹਾਰਾਜ ਕਿਸੇ ਨਾਲ ਨਾ ਕਰੇ, ਜਿਹੜੇ ਵਿਚਾਰੇ ਗਾਹਕ ਨੇ ਵੀ ਡੰਗਰ ਲੈਣਾ, ਉਹਨੇ ਪਤਾ ਨਹੀਂ ਕਿੱਦਾਂ ਪੈਸੇ ਚੁੱਕ ਕੇ ਦਿੱਤੇ ਹੁੰਦੇ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦਿਨਾਂ 'ਚ ਭਾਜੀ ਪੈਸੇ ਦੇਣੇ ਬੜੇ ਔਖੇ ਆ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਨਾ ਹਰਪ੍ਰੀਤ ਭਾਜੀ?
ਕਰੀਏ ਸ਼ੁਰੂ ਫਿਰ?
ਠੀਕ ਹੈ ਭਾਈ।
ਤੇ ਪਹਿਲਾਂ ਫਿਰ ਆ ਗੱਭਣੀ ਦਿਖਾ ਦਈਏ ਆਪਾਂ।
ਗੱਬਣ ਝੋਟੀ ਭਾਜੀ ਵਿਖਾ ਦੋ, ਦੂਜਾ ਸੂਆ ਜੇ।
ਅੱਛਾ।
ਹਾਂਜੀ,
ਤੇ ਕਿੰਨਾ ਕੁ ਟਾਈਮ ਲੈ ਜਾਓ ਤੇ ਕਿੰਨੇ ਕੁ ਦੁੱਧ ਵਾਲੀ ਜੇ?
ਟਾਈਮ ਇਹਦੇ ਭਾਜੀ ਹਫਤਾ ਹੀ ਰਹਿੰਦਾ ਜੀ ਸੂਣ ਚ। ਦੁੱਧ ਭਾਜੀ ਵੇਖੋ, ਮੈਂ ਵੀ ਹੁਣ ਝੂਠ ਮਾਰੀ ਜਾਵਾਂ, ਤੇਰਾਂ ਕਿਲੋ, ਚੌਦਾਂ ਚੌਦਾਂ ਕਿਲੋ, ਦਸ ਕਿਲੋ ਦੇਈ ਜਾਊਗੀ ਆਰਾਮ ਨਾਲ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਤੇ ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ ਇੱਕ ਵਾਰੀ। ਬਾਕੀ ਇਹ ਆ ਵੀ ਚਲੋ ਸਰੀਰੋਂ ਜਿਹੜੀ ਚੰਗੀ ਆ, ਭਾਰੀ ਝੱਟੀ ਆ, ਥੱਲਿਓਂ ਵੀ ਚੰਗੀ ਤਿਆਰ ਹੋਣੀ ਸੂਣ ਤੱਕ। ਅੰਦਰ ਨੂੰ ਜਾਣ ਦੀ ਇਹਦੀ ਸਪੀਡ ਥੋੜ੍ਹੀ ਜਿਹੀ ਵੱਧ ਆ, ਕਿਉਂਕਿ ਝੱਬੂਆਂ ਦੀ ਆਦਤ ਹੁੰਦੀ ਨਹੀਂ ਆ ਮੱਝਾਂ ਨੂੰ, ਅਕਸਰ ਜਾਂ ਨੱਥ ਜਾਂ ਗਲ 'ਚ ਰੱਸੀ ਪਾਈ ਹੁੰਦੀ। ਝੱਬੂ ਤੋਂ ਥੋੜ੍ਹਾ ਜਿਹਾ ਕਰਦੀ ਆ, ਝੱਬੂ ਦੀ ਆਦਤ ਨਹੀਂ ਹੈ ਜਿਹੜੀ ਇਹਨੂੰ।
ਇਹਨੂੰ ਸੰਗਲ ਪਿਆ ਹੈ।
ਇਹਨੂੰ ਸੰਗਲ ਵੀਰ ਜੀ ਨੇ ਕਹਿੰਦੇ ਕਿ ਪਹਿਲਾਂ ਗਲ 'ਚ ਪਿਆ ਸੀ। ਅਕਸਰ ਘਰਾਂ 'ਚ ਝੱਬੂ ਘੱਟ ਹੀ ਪਾਉਂਦੇ ਆ। ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਭਾਜੀ ਇਹਦਾ ਸੱਤਰ ਹਜ਼ਾਰ ਜੀ।
ਅੱਛਾ।
ਹਾਂਜੀ,
ਤੇ ਦੇਣੀ ਕਿੰਨੇ ਦੀ ਜੱਸ ਨੂੰ ਕਰੀਏ?
ਜੈਸ ਨੂੰ ਪੈਂਹਠ ਦੀ ਦੇ ਦਈਏ।
ਅੱਛਾ, ਪੈਂਹਠ ਹਜ਼ਾਰ ਦੀ। ਬਾਕੀ ਮੌਕੇ ਤੇ ਹੋਰ ਕਰ ਦੋਗੇ ਮਨ?
ਹਾਂਜੀ, ਤੁਸੀਂ ਕਰ ਦਿਓ ਜੋ ਕਰਨਾ।
ਦੋ ਹਜ਼ਾਰ ਛੱਡ ਦਈਏ।
ਬਾਹਰ ਦੀ ਭਾਜੀ ਹਾਂ ਨਾ ਹੀ ਜੀ।
ਅੱਛਾ, ਬਾਹਠ ਹਜ਼ਾਰ ਦੀ।
ਹਾਂਜੀ, ਬਿਲਕੁਲ ਹਾਂ ਨਾ ਹੀ।
ਠੀਕ ਹੈ ਜੀ, ਠੀਕ।
ਹਾਂਜੀ
ਚਲੋ ਬਾਕੀ ਕੋ ਫੋਨ ਲਾ ਲਈ, ਚਲੋ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਂਦਾ ਵਾ।
ਹਾਂਜੀ ਹਾਂਜੀ, ਨਹੀਂ ਉਹ ਤੇ ਕਰ ਦਾਂਗੇ ਭਾਈ।
ਹਾਂਜੀ ਹਾਂਜੀ।
ਹਲੇ
ਤੇ ਹੁਣ ਜਿਹੜੀ ਦਿਖਾਉਣੀ ਤੁਹਾਨੂੰ ਦੂਸਰੇ ਨੰਬਰ ਤੇ, ਇਹ ਹੁਣ ਸੂਈਆਂ ਸਵਾਈਆਂ ਤੁਹਾਨੂੰ ਦਿਖਾਉ।
ਇਹ ਸੂਈ ਜੇ, ਇਹਨੂੰ ਚੌਥਾ ਕੁ ਦਿਨ ਆ ਸੂਈ ਨੂੰ ਭਾਈ।
ਠੀਕ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹ ਥਲੇ ਭਾਈ ਅੱਠਾਂ ਤੋਂ ਪਲੱਸ ਹੀ, ਅੱਠ ਕਿਲੋ ਵੀ ਕੋਈ ਲਾ ਲੇ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਭਾਜੀ ਦਸ ਕਿਲੋ ਆਰਾਮ ਨਾਲ ਦੇਈ ਜਾਊ, ਹਜੇ ਵੇਲੋ ਸਟਾਰਟਿੰਗ ਹੀ ਚੰਗੀ ਪਹਿਲਾਂ ਝੋਟੀ ਦੀ।
ਠੀਕ, ਤੋਰੋ ਫਿਰ।
ਤੋਰ ਦਿੰਦੇ, ਪਹਿਲਾਂ ਹੀ ਸੂਆ ਭਾਜੀ।
ਪਹਿਲੇ ਸੂਆ ਜੇ ਦਾ? ਅੱਜ ਲੈ ਆਇਓ।
ਤੇ ਇਹਦਾ ਫਿਰ ਮੁੱਲ
ਇਹ ਵੀ ਭਾਜੀ ਪੈਂਹਠ ਦੀ ਦੇ ਦਾਂਗੇ।
ਪੈਂਹਠ ਦੀ ਦੇਣੀ ਹੈ ਵੀ ਕਿ ਇੱਕੋ ਇੱਕੋ ਜਿੰਨੇ ਕਰ ਦਈਏ?
ਹਾਂਜੀ, ਚਲੋ ਠੀਕ ਹੈ, ਇੱਕ ਮਿੰਟ, ਕੋਈ ਗੱਲ ਨਹੀਂ, ਠੀਕ ਹੈ ਭਾਜੀ।
ਬਾਹਠ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ। ਠੀਕ ਹੈ ਜੀ। ਤੇ ਹੁਣ ਆ ਵੀ ਇੱਕ ਮਿਨੀ ਮੱਝ ਤੁਹਾਨੂੰ ਦਿਖਾਉਣੀ ਸੂਈ ਸਵਾਈ। ਕਿੰਨਾ ਜੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਈ ਤੀਜਾ ਚੌਥਾ ਦਿਨ ਜੇ ਸੂਈ, ਇਹਦੇ ਦਸਾਂ ਤੋਂ ਪਲੱਸ ਹੀ ਆ, ਦਸ ਕਿਲੋ ਕੋਈ ਵੀਰ ਲਾ ਲੇ।
ਕਿੰਨਾ ਦੁੱਧ ਤਿਆਰ ਜੇ? ਅੱਛਾ
ਇਹ ਦੁੱਧ ਪੰਦਰਾਂ ਕਿਲੋ ਹੀ ਮੈਂ ਦਿੰਦੀ ਹੁੰਦੀ ਭਾਈ ਹਰਪ੍ਰੀਤ।
ਅੱਛਾ, ਪੰਦਰਾਂ ਕਿਲੋ ਦੁੱਧ ਜਿਹੜਾ ਇਹ ਚਵਾ ਜਾਓਗੇ।
ਹਾਂਜੀ, ਹਾਂ, ਪੰਦਰਾਂ ਕਿਲੋ ਚੋਂਦੀ ਹੁੰਦੀ ਪੱਕਾ ਦਸਾਂ ਤੋਂ ਪਲੱਸ ਦਸ ਕਿਲੋ ਹੈਗਾ ਜੀ।
ਹੁਣ ਪੱਕਾ ਕਿੰਨਾ ਤਿਆਰ ਆ? ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਭਾਰੀ ਮੱਝ ਹੈ ਜਿਹੜੀ ਭਾਰੀ ਪੱਲੇ ਦੀ। ਇਹਦਾ ਬੱਚਾ ਆ ਬੈਠਾ ਜੇ,
ਹਾਂਜੀ, ਇਹਦੀ ਕੱਟੀ ਬੜੀ ਸ਼ਾਨਦਾਰ ਜੀ, ਬੜੀ ਤਗੜੀ ਕੱਟੀ ਹੈ ਜੀ।
ਆ ਆਹ ਕੱਟੀ ਜੇ ਇਹਦੀ, ਤਾਜ਼ਾ ਹੀ ਆ ਬੱਚਾ ਜਿਹੜਾ।
ਬੱਚੇ ਸਾਰੇ ਤਾਜ਼ੇ ਹੀ
ਇੱਕ ਬੱਚਾ ਉਹ ਬੈਠਾ ਵਾ, ਉਹ ਆ ਮੱਝ ਦਾ ਵਾ ਜਿਹੜਾ।
ਹੈ, ਹੋਈ ਕੱਟੀ ਜੀ ਬੱਚੇ
ਤੇ ਬਾਕੀ ਆ ਮਿਨੀ ਮੱਝ, ਸਿੰਗ ਹਿਲਦੇ ਜੇ ਵਧੀਆ ਇਹਦੇ,
ਦੋਵੇਂ ਭਾਜੀ ਹਲਦੀ ਜੀ।
ਸਿੰਗ ਵੀ ਹਿਲਦੇ ਆ ਇਹਦੇ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਨੱਬੇ ਹਜ਼ਾਰ ਜੀ, ਇਹਦੀ ਹਾਂ ਨਾ ਪਚਾਸੀ ਹਜ਼ਾਰ ਦੀ ਝੋਟੀ ਦੇ।
ਅੱਛਾ, ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ ਬਾਕੀ ਕੋਈ ਨਹੀਂ, ਕੋਈ ਵੀਰ ਫੋਨ ਲਾ ਲੇ, ਬਾਕੀ ਆਪਾਂ ਕਰ ਲਾਂਗੇ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਮੌਕੇ ਤੇ ਹੋਏ ਕਰ ਦੋਗੇ ਮਾਨ ਤਾਂ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ
ਇਹ ਕੱਲ ਰਾਤ ਦੀ ਸੂਈ।
ਥਣ ਦੇ ਆਪਾਂ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਦੂਰ ਦੂਰ ਜਿਹੜਾ ਥਣ ਆ। ਇਹਦੇ ਮਗਰ ਉਹ ਬੱਚਾ ਜੇ,
ਹਾਂਜੀ, ਇਹਦੇ ਮੈਂ ਉਹ ਖਲੋਤੀ ਕੱਟੀ ਜੀ ਬੈਠੀ।
ਕੱਟੀਆਂ ਹੀ ਆ ਦੋਵਾਂ ਮਗਰ।
ਹਾਂਜੀ, ਕੱਟੀਆਂ ਹੀ ਕੱਟੀਆਂ, ਉਹ ਜਿਹੜੀ ਬੈਠੀ ਜੀ।
ਠੀਕ ਹੈ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਹੀ।
ਹਾਂਜੀ, ਤਾਂ ਕੱਲ ਰਾਤ ਦੀ ਸੂਈ ਆ ਬਿਲਕੁਲ।
ਇਹ ਆ ਦੇਖ ਸਕਦੇ ਜੀ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਭਾਜੀ ਪੰਦਰਾਂ ਕਿਲੋ ਵਾਲੀ ਝੋਟੀ, ਇਹਦੇ ਵੀ ਦਸ ਕਿਲੋ ਹੀ ਬੋਲਾ ਹੋਊਗਾ।
ਤੋਰੋ ਇੱਕ ਵਾਰੀ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਲੈ ਜਾਓ। ਤੇ ਇਹਦਾ ਮੁੱਲ ਫਿਰ?
ਇਹਦਾ ਭਾਜੀ ਸੇਮ ਹੀ ਹੈ ਮਿਣੀ ਜਿਹੜਾ।
ਅੱਛਾ, ਪਚਾਸੀ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆ।
ਹਾਂਜੀ, ਭਾਵੇਂ ਕੋਈ ਇਹ ਲੈ ਜੇ ਤੇ ਭਾਵੇਂ ਉਹ ਲੈ ਜੇ। ਬਾਕੀ ਉਧਰ ਦੀ ਝੋਟੀ ਇਹ ਵੀ ਉਧਰ ਦੀ, ਮੈਂ ਹਰਿਆਣੇ ਦੀ ਆ ਤੇ ਉਹ ਮਿਣੀ ਵੀ ਉਧਰ ਦੀ।
ਠੀਕ ਹੈ ਜੀ। ਕੱਦ ਕਾਠ ਜਿਹੜੇ ਚੰਗੇ ਉੱਚੇ ਆ ਨਾ ਇਹਨਾਂ ਦੇ।
ਹਾਂਜੀ, ਚੰਗੇ ਉੱਚੇ ਆ। ਹਾਂਜੀ, ਦੋਵੇਂ ਝੋਟੀਆਂ।
ਤੇ ਆ ਗੱਬਨ ਜਗ੍ਹਾ।
ਇਹ ਕਰਦੀ ਇਹ ਦਸ ਕੁ ਦਿਨ ਭਾਜੀ।
ਠੀਕ ਆ, ਤੋਰੋ ਹਾਂ ਕਰੀ ਨਾ।
ਬੜੀ ਠੰਡੀ ਠੰਡੀ ਸੀਲ ਬੜੀ ਆ ਵੇਖੋ।
ਠੀਕ ਆ।
ਅੱਜ ਲੈ ਆਇਓ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਜਾਇਜ਼ ਜਾਇਜ਼ ਪਾ ਦਈਏ ਪੈਂਤੀ ਹਜ਼ਾਰ ਜੀ, ਇਹ ਤੇਤੀ ਦੀ ਦੇ ਦਈਏ, ਬੱਤੀ ਦੇ ਦੇਣੇ ਭਾਜੀ, ਕੋਈ ਗੱਲ ਨਹੀਂ।
ਅੱਛਾ, ਬੱਤੀ ਦੀ ਦੇ ਦਈਏ। ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਭਾਈ, ਠੀਕ ਹੈ ਭਾਜੀ,
ਬਾਕੀ ਜੋ ਵੀ ਆ ਸਾਰਾ ਕੁਝ ਇਹੀ ਆ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ।
ਬਸ ਬਸ।